ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦੇ ਆਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਅੰਮ੍ਰਿਤਸਰ ਸਾਹਿਬ, ਠੀਕ ਹੈ ਜੀ, ਸੁਲਤਾਨਵਿੰਡ ਰੋਡ ਤੇ ਮੰਦਰ ਵਾਲਾ ਬਾਜ਼ਾਰ, ਤੇ ਇਹ ਆਪਣੇ ਵਿੱਕੀ ਵੀਰ ਜੀ ਦੀ ਛੱਤ ਤੇ ਆਪਾਂ ਖੜ੍ਹੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ ਵਿੱਕੀ ਵੀਰ ਜੀ।
ਸਤਿ ਸ਼੍ਰੀ ਅਕਾਲ।
ਹੋਰ ਵਿੱਕੀ ਵੀਰ ਜੀ, ਕੀ ਹਾਲ, ਠੀਕ ਠਾਕ?
ਬਹੁਤ ਵਧੀਆ ਜੀ।
ਤੇ ਇਹ ਆਪੂ ਵੀਰ ਆਪਣਾ, ਜਿੱਦਾਂ ਕਿ ਸਾਰੇ ਤੁਸੀਂ ਜਾਣਦੇ ਹੀ ਜੇ, ਠੀਕ ਹੈ ਜੀ, ਆਪੂ ਵੀਰ ਦੀ ਬਦੌਲਤ ਆਪਾਂ ਇਸ ਛੱਤ ਤੇ ਆਏ ਜੀ। ਤੇ ਇਹ ਵੱਡੇ ਬੇਟੇ ਵਿੱਕੀ ਵੀਰ ਜੀ ਦੇ, ਸਤਿ ਸ਼੍ਰੀ ਅਕਾਲ ਵੀਰ ਜੀ। ਤੇ ਇਹ ਛੋਟਾ ਬੇਟਾ ਵਿੱਕੀ ਵੀਰ ਜੀ ਦਾ, ਠੀਕ ਹੈ ਜੀ। ਕੀ ਨਾਮ ਵੀਰ ਜੀ ਆਪਣਾ?
ਸਿਮਰਦੀਪ ਜੀ।
ਸਿਮਰਦੀਪ, ਆਪਾਂ ਨੂੰ ਵੀ ਸ਼ੌਂਕ ਆ ਭਾਈ ਕਬੂਤਰਾਂ ਦਾ।
ਹਾਂਜੀ, ਹਾਂਜੀ, ਘਰ ਤੇ ਤੁਹਾਨੂੰ ਪਤਾ ਰੱਖਿਆ।
ਬਿਲਕੁਲ, ਬਿਲਕੁਲ। ਤੇ ਉਧਰ ਕੀ ਨਾਮ ਵੀਰ ਜੀ ਦਾ? ਛੋਟੇ ਦਾ? ਸੰਦੀਪ, ਠੀਕ ਹੈ ਜੀ। ਤੇ ਆਓ ਕਰਦੇ ਆਂ ਗੱਲਾਂ ਬਾਤਾਂ ਵੀਰ ਜੀ ਨਾਲ। ਵੀਰ ਜੀ, ਆਪਾਂ ਨੂੰ ਸ਼ੌਂਕ ਕਿੱਥੋਂ ਪਿਆ ਜੀ?
ਮੈਂ ਜੀ ਛੋਟਾ ਸੀ ਉਦੋਂ, ਕੋਈ 10-12 ਸਾਲ ਦਾ।
ਓਕੇ।
ਤੇ ਮੈਂ ਦਾਦਕੇ ਜਾਂਦਾ ਹੁੰਦਾ ਸੀਗਾ।
ਹਾਂ, ਠੀਕ ਹੈ ਜੀ।
ਤੇ ਗੁਆਂਢ ਰੱਖਿਆ ਸੀ, ਛੁੱਟੀਆਂ 'ਚ ਜਾਈਦਾ ਸੀਗਾ, ਉੱਥੋਂ ਸ਼ੌਂਕ ਪਿਆ। ਤੇ ਇੱਥੇ ਨਾਨਕੇ ਰੱਖੇ ਸੀ ਮਾਮੇ ਜੀ ਨੇ, ਉੱਥੋਂ ਸ਼ੌਂਕ ਪਿਆ, ਉਹਦਾ ਬਸ ਸ਼ੌਂਕ ਪਿਆ, ਫਿਰ ਹੁਣ ਪੂਰਾ ਹੋਇਆ।
ਮਤਲਬ ਤੇ ਕਿੰਨੇ ਚਿਰ ਤੋਂ ਰੱਖੇ ਫਿਰ ਘਰ ਤੁਸੀਂ?
ਮੈਨੂੰ ਹੋਏ ਕੋਈ 3 ਕੁ ਸਾਲ ਹੋ ਗਏ।
ਅੱਛਾ, 3 ਕੁ ਸਾਲ ਹੋ ਗਏ। ਤੇ ਉਸਤਾਦੀ ਸ਼ਾਗਿਰਦੀ ਕਿਹਨਾਂ ਨਾਲ ਕੀਤੀ ਤੁਸੀਂ?
ਮੈਂ ਸਿੰਮੂ ਉਸਤਾਦ ਜੀ ਤੋਂ।
ਇਹ ਠੀਕ ਹੈ ਜੀ, ਸਿੰਮੂ ਵੀਰ ਜੀ ਦੇ ਸ਼ਾਗਿਰਦ ਨੇ, ਠੀਕ ਹੈ ਜੀ। ਪਾਰਟੀ ਬਿੱਲੇ ਉਸਤਾਦ ਜੀ ਆਸਟ੍ਰੇਲੀਆ ਵਾਲੇ, ਠੀਕ ਹੈ ਜੀ। ਬੋਵੀ ਉਸਤਾਦ ਜੀ ਸੱਪਾਂ ਵਾਲੇ, ਜੋ ਕਿ ਮੇਨ ਵੱਡੀ ਦਫ਼ ਆ, ਠੀਕ ਹੈ ਜੀ। ਤੇ ਆਓ ਕਰਦੇ ਆਂ ਕਬੂਤਰਾਂ ਦਾ ਸ਼ੌਂਕ ਤੇ ਨਾਲੇ ਗੱਲਾਂ ਬਾਤਾਂ ਹੋਰ ਵੀ ਕਰਾਂਗੇ ਵੀਰ ਜੀ ਹੁਣਾਂ ਨਾਲ, ਤੇ ਨਾਲੇ ਵੇਖਾਂਗੇ, ਪਰਖਾਂਗੇ ਕਬੂਤਰ ਕਬਾਤਰ ਵੀ। ਤੇ ਛੱਤ ਦਾ ਸ਼ੌਂਕ ਕਰ ਲਓ ਤੁਸੀਂ, ਬਹੁਤ ਸੋਹਣੀ ਛੱਤ ਬਣਾਈ ਆ, ਐ ਮੈਦਾਨੀ ਇਲਾਕਾ ਜੇ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਤੇ 3 ਕੁ ਸਾਲ ਹੋਏ ਨੇ ਵੀਰ ਜੀ ਹੁਣਾਂ ਨੂੰ, ਜਿੱਦਾਂ ਕਿ ਵੀਰ ਜੀ ਹੁਣਾਂ ਨੇ ਦੱਸਿਆ ਵਾ, ਕਬੂਤਰ ਰੱਖਿਆਂ ਨੂੰ, ਤੇ ਹੁਣ ਉਸਤਾਦੀ ਸ਼ਾਗਿਰਦੀ ਕਰਕੇ ਤੇ ਐਰਕੀ ਅੱਸੂ 'ਚ ਇਸ ਛੱਤ ਦੇ ਉੱਤੋਂ ਸ਼ੌਂਕ ਵੀ ਹੋਏਗਾ ਜੀ, ਠੀਕ ਹੈ ਜੀ। ਸ਼ੀਲਡਾਂ ਦੇ ਵਿੱਚ ਹਿੱਸਾ ਲਿਆ ਵਾ ਤੇ ਮਹਾਰਾਜ ਕਰੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਵਧੀਆ ਉਡਾਰਾਂ ਹੋਣ, ਵਧੀਆ ਸ਼ੌਂਕ ਹੋਵੇ, ਠੀਕ ਹੈ ਜੀ। ਬਾਕੀ ਜਿੱਤਾਂ ਹਾਰਾਂ ਤੇ ਮੁਕੱਦਰ ਦੀਆਂ ਵਾ ਜੀ, ਠੀਕ ਹੈ ਜੀ। ਆਓ ਕਰਦੇ ਆਂ। ਇੱਕ ਖੁੱਡਾ ਇੱਧਰ ਜੀ ਵੀਰ ਜੀ ਹੁਣਾਂ ਦਾ, ਠੀਕ ਹੈ ਜੀ। ਇਹ ਖੁੱਡਾ ਜੀ ਇੱਕ, ਤੇ ਇੱਕ ਖੁੱਡਾ ਇੱਧਰ ਜੀ। ਇਹ ਖੁੱਡੇ ਦੇ ਵਿੱਚ ਭਾਜੀ ਨਰ ਕੇ ਮਾਦੀਆਂ ਜੀ?
ਮਾਦੀਆਂ ਭਾਈ ਸਾਰੀਆਂ ਵੱਖਰੇ।
ਅੱਛਾ।
ਜੋੜੇ ਤੋੜੇ ਜੀ।
ਜੋੜੇ ਤੋੜੇ ਹੋਏ ਵੀਰ ਜੀ ਹੁਣਾਂ ਨੇ, ਠੀਕ ਹੈ ਜੀ। ਇਹ ਕੁਛ ਮਾਦੀਆਂ ਨੇ 8-10 ਵੀਰ ਜੀ ਹੁਣਾਂ ਕੋਲ। ਤੇ ਪੇਟੀਆਂ ਵੇਖੋ, ਪੇਟੀਆਂ ਦਾ ਸੈਟਅਪ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਸੈਟਅਪ ਬਣਾਇਆ ਜੀ ਵੀਰ ਜੀ ਹੁਣਾਂ ਨੇ, ਠੀਕ ਹੈ ਜੀ। ਇਹ ਪੇਟੀਆਂ ਦਾ, ਇਹ ਵਿੱਕੀ ਵੀਰ ਜੀ, ਪੇਟੀਆਂ ਆਪ ਬਣਵਾਈਆਂ ਭਾਜੀ?
ਹਾਂਜੀ, ਹਾਂਜੀ, ਬਿਲਕੁਲ ਜੀ।
ਇਹ ਠੀਕ ਹੈ ਜੀ। ਆ ਲਓ ਜੀ, ਕਿਸੇ ਨੇ ਪੇਟੀਆਂ ਬਣਵਾਉਣੀਆਂ ਹੋਣ ਤੇ ਦੱਸ ਦਿਓ, ਵਿੱਕੀ ਵੀਰ ਜੀ ਨੂੰ ਪੁੱਛ ਕੇ ਤੁਹਾਨੂੰ ਦੱਸ ਦਾਂਗੇ ਵੀ ਕਿਹਨਾਂ ਕੋਲੋਂ ਪੇਟੀਆਂ ਬਣਵਾਈਆਂ ਨੇ। ਤੇ ਬਹੁਤ ਸੋਹਣੀਆਂ ਪੇਟੀਆਂ ਬਣਾਈਆਂ ਨੇ, ਠੀਕ ਹੈ ਜੀ। ਖੁੱਲ੍ਹਾ ਡੁੱਲ੍ਹਾ ਖਾਨਾ ਜਿਹਨੂੰ ਕਹਿ ਦਈਦਾ ਨਾ ਆਪਾਂ, ਉਹ ਬਣੀ ਹੋਈ ਜੇ ਪੇਟੀ। ਇੱਕ ਝਾਕ ਤੁਸੀਂ ਮਾਰ ਵੀ ਸਕਦੇ ਜੇ, ਠੀਕ ਹੈ ਜੀ। ਆ ਪੂਰੀ ਦੀ ਪੂਰੀ ਪੇਟੀ। ਇਹ ਕੁਛ ਮਾਦੀਆਂ ਤੇ ਕੁਛ ਨਰ। ਇੱਧਰ ਟੋਟਲ ਹੀ ਨਰ ਹੈਗੇ ਜੀ, ਠੀਕ ਹੈ ਜੀ ਸਾਰੇ। ਉੱਪਰ ਵੀ ਮਾਦੀਆਂ ਜੀ। ਉੱਪਰ ਜਾਲ ਬੰਦ ਕੀਤਾ ਹੋਇਆ ਵੀਰ ਜੀ ਹੁਣਾਂ ਨੇ, ਵੱਖਰਾ ਵੱਖਰਾ ਜਾਲ ਆ, ਉਹ ਵੱਖਰਾ ਉੱਪਰ ਜਾਲ ਆ, ਥੱਲੇ ਵਾਲਾ ਜਾਲ ਵੱਖਰਾ ਜੀ, ਠੀਕ ਹੈ ਜੀ। ਅੰਦਰ ਖੁੱਡਾ ਵੱਖਰਾ ਜੀ।
ਆਹ ਖੁੱਡਾ ਵੱਖਰਾ ਜੀ, ٹھیک اے جی۔ ایہہ کھڈے دے وچ کھڈیاں نہیں بنائیاں ویر جی ہوناں نے، ਫੱਟੀਆਂ لائیاں ہوئیاں جے بس، ٹھیک اے جی۔ ایہہ ਫੱਟੀਆਂ ਲੱਗੀਆਂ ਹੋਈਆਂ جی، ٹھیک اے جی۔ تے باقی کراؤندے آں تہانوں پرندیاں دا شوق، ٹھیک اے جی۔ ایہہ ਫੱਟੀਆਂ لائیاں ہوئیاں ویر جی ہوناں نے ایدھر وی سارے ਫੱਟੀਆਂ تے بہن بوہن واسطے۔ ایہہ پورے ایکٹیو جے، اک جھاگ مار لو سارے پرندیاں تے، ٹھیک اے جی۔ تے شوق کراؤندے آں تہانوں پھڑ پھڑ کے پنچھیاں دا۔ ہاں جی، لو جی، اپو ویر جی کراؤن گے شوق جی نیلے پرندے دا، ٹھیک اے اپو ویر جی؟ نیلا جیرا، ٹھیک اے ویر جی، نیلا جیرا پرندہ جی۔ ماڑی موٹی جنی کو سمجھ آ بھا جی، اونا کو بول دئی دا وا جی۔ ٹھیک اے جی، آہ لو جی، کرو جی شوق، بہت تگڑا کبوتر جی۔ ٹھیک اے جی، باقی تسیں دسیو وی کداں دا لگیا تہانوں، سانوں تاں بہت کھرا لگیا جی۔ ایہہ ایہدی اکھ جے جی، ٹھیک اے جی، رنگ چیک کر لو ایہدی اکھ دے۔ تے تھوڑی عمر ہو گئی ہوئی ایہدی کبوتر دی، ٹھیک اے۔ نوک وی نکی جیہی نوک دا جی کبوتر۔ ایہہ ایہدا پر پلا جے جی۔ ایہہ پر پلے دا شوق جی، تن کنیاں برابر جی، ٹھیک اے جی۔ ستویں، اٹھویں، نوویں، نہیں، اٹھویں، نوویں، 10ویں، سوری، اٹھویں، نوویں، 10ویں، تنے کنیاں برابر جی، ٹھیک اے جی۔ بیلنس چیک کرایو اپو ویر جی ایہدا۔ ایہہ بیلنس جی ایہدا، ٹھیک اے ویر جی۔ ایہہ بیلنس جی، تھوڑی تھوڑی پوچھ کٹی ہوئی ویر جی ہوناں نے۔ ایہہ ایہدے پنجے جی، ٹھیک اے جی۔ تے نیلے رنگ دی واشل پائی ہوئی جے ویر جی ہوناں نے نشانی واسطے۔ ٹھیک اے، ایہہ رنگ لگے ہوئے جے۔ تے ایہہ ویر جی ہوناں نے خریدیا سی، ٹھیک اے جی۔ کنے دا خریدیا سی وکی ویر جی ایہہ کبوتر جی؟
700 روپے دا لیاندا سی بھا جی۔
700 روپے دا لیاندا۔ ہاں جی، ہاں جی۔ ٹھیک اے جی، ایہہ 700 روپے دا کبوتر لیاندا جے وکی ویر جی ہوناں نے۔ ٹھیک اے جی، تے ایہہ وکی ویر جی ہوناں دے ہتھ چ ہیگا ایہہ کبوتر گولڈن۔ اکھ دا شوق کراؤ وکی ਵੀਰ ਜੀ پہلے ایہدا جی۔ لو جی، کرو ایہدی اکھ دا شوق۔ آہ ایہدی اکھ جی، ٹھیک اے ویر جی۔ آہ ایہدا فل ویو جی۔ پر پلے دا کرایو بھا جی شوق ایہدا جی۔ ایہہ ایہدا پر پلا جی، ٹھیک اے جی۔ ایہہ گھسے پر ہوئے جی۔ ایہہ جوڑیاں چ ای پایا ہویا بھا جی؟
جوڑیاں، جوڑیاں۔
ایہہ جوڑیاں واسطے رکھیا جی ویر جی ہوناں نے۔ ٹھیک اے جی۔ ایہدا بیلنس دا کرایو شوق۔
ਆਹ ਲਓ ਜੀ, ਇਹਦਾ ਇਹ ਬੈਲੈਂਸ ਜੀ, ਠੀਕ ਹੈ ਵੀਰ ਜੀ। ਕੁਛ ਝੜ ਕੇ ਸਰ ਹੋ ਰਿਹਾ ਵਾ ਪਰਿੰਦਾ, ਠੀਕ ਹੈ ਜੀ। ਜਿੱਦਾਂ ਕਿ ਮੌਸਮ ਹੀ ਝਾੜੇ ਦਾ ਹੈਗਾ ਵਾ, ਨਹਾ ਧੋ ਕੇ ਝੜ ਝੜ ਸਾਫ਼ ਹੋ ਰਹੇ ਨੇ ਪਰਿੰਦੇ। ਠੀਕ ਹੋ ਗਿਆ ਵੀਰ ਜੀ, ਛੱਡ ਦਿਓ ਇਹਨੂੰ ਜੀ। ਆਹ ਥੱਲੇ ਛੱਡਿਓ, ਥੱਲੇ। ਇਹ ਜੀ ਪਰਿੰਦਾ, ਠੀਕ ਹੈ ਜੀ। ਆਹ ਫੁੱਲ ਵਿਊ ਜੀ ਇਹਦਾ।
ਇਹ ਘਰ ਦਾ ਕਿਹੜਾ?
ਆਹ ਲਓ ਜੀ।
ਘਰ ਦੇ ਬੱਚੇ ਲਿਆਉਣੇ ਨਾ।
ਇਹ ਵੀ ਸ਼ੌਂਕ ਕਰੋ ਜੀ।
ਇਹ ਜੋੜਿਆਂ।
ਇਹ ਵੀ ਜੋੜਿਆਂ ਵਾਲਾ ਜੇ ਨਰ ਜੀ, ਠੀਕ ਹੈ ਜੀ।
ਆਹ ਭਾਈ ਗੋਲਡਨ ਕਬੂਤਰ ਹੈਗਾ।
ਆਹ ਕਿਹੜੀ ਨਸਲ ਆ ਵੀਰ ਜੀ?
ਇਹ ਗੋਲਡਨ ਭਾਜੀ, ਪਿਓਰ ਕਬੂਤਰ।
ਠੀਕ ਹੈ ਜੀ। ਆਹ ਲਓ ਜੀ।
ਇਹ ਹੈਗਾ ਨਾ ਚਿੱਟੀਆਂ ਅੱਖਾਂ ਦਾ ਤੇ ਨਾ ਹੀ ਲਾਲ ਦਾ। ਬੋਸਕੀ ਅੱਖ ਹੈਗੀ ਜਿਹੜੀ ਟੈਡੀਆਂ 'ਚ ਬਣੀ ਨਾ, ਰਿੰਗ ਚੈੱਕ ਕਰੋ ਕਬੂਤਰ।
ਰਿੰਗ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ।
ਇਹ ਜਿੰਨੇ ਵੀ ਪੰਜ ਛੇ ਪਰਿੰਦਿਆਂ ਦੇ ਸ਼ੌਂਕ ਕਰਾਵਾਂਗੇ ਨਾ ਵਿੱਕੀ ਭਾਈ ਦੇ, ਤੁਹਾਨੂੰ ਸਾਰਿਆਂ ਦੀ ਪਲਕਾਂ ਪੀਲੀਆਂ ਆਣਗੀਆਂ ਕਬੂਤਰਾਂ।
ਸੰਧੂਰੀ ਪਲਕਾਂ ਜੀ।
ਹਾਂ।
ਠੀਕ ਹੋ ਗਿਆ ਵੀਰ ਜੀ। ਇਹ ਨੋਕ ਜੇ ਇਹਦੀ, ਪਰ ਪੱਲੇ ਦਾ ਸ਼ੌਂਕ ਕਰਾਇਓ ਭਾਜੀ।
ਇਹ ਭਾਈ ਇਹਦਾ ਪੱਲਾ ਹੈ।
ਇਹ ਪੱਲਾ ਜੇ ਇਹਦਾ, ਠੀਕ ਹੈ ਜੀ। ਇਹਦਾ ਵਿਊ ਪੱਲੇ ਦਾ, ਠੀਕ ਹੈ ਜੀ।
ਵਾਈਬ੍ਰੇਟ ਵੇਖੋ।
ਵਾਈਬ੍ਰੇਟ ਤੁਸੀਂ ਚੈੱਕ ਕਰ ਸਕਦੇ ਹੋ ਤੇ ਪੱਤੀਆਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਸਾਰੇ ਮੇਰੇ ਵੀਰ, ਠੀਕ ਹੈ ਜੀ। ਇਹ ਦੂਜਾ ਪੱਲਾ ਜੀ। ਬੈਲੈਂਸ ਦਾ ਸ਼ੌਂਕ ਕਰਾਇਓ ਕਿ ਭਾਈ ਆਪਣਾ ਅਬੂ ਵੀਰ।
ਬੈਲੈਂਸ ਭਾਈ ਕਬੂਤਰ ਨਾ ਝੜੇ ਨੇ, ਤਦ ਟੇਲ ਮਾੜੀ ਖੋਲ੍ਹ ਲੈਂਦੇ।
ਆਹ ਲਓ ਜੀ, ਇਹ ਬੈਲੈਂਸ ਜੀ। ਕਬੂਤਰ ਥੋੜ੍ਹੇ ਝੜੇ ਆ, ਥੱਲੇ ਛੱਡ ਕੇ ਭਾਈ ਸ਼ੌਂਕ ਕਰਾਉਣਾ ਜੀ ਇਹਦਾ ਆਪਾਂ।
ਪੰਜੇ ਚੈੱਕ।
ਖੁੱਡੇ ਦੇ ਵਿੱਚ ਆਪਾਂ ਛੱਡਣਾ ਜੀ।
ਪਿਓਰ ਸਰ ਪਰ ਕਿਹੜਾ?
ਆਹ ਲਓ ਜੀ, ਇਹ ਪੰਜੇ ਜੇ ਇਹਦੇ, ਛੱਡ ਦਿਓ ਹੱਥ। ਠੀਕ ਹੈ ਵੀਰ ਜੀ, ਇਹ ਪੰਜੇ ਜੀ, ਥੱਲੇ ਛੱਡਿਓ, ਥੱਲੇ। ਇਹ ਰਾ ਵੀ। ਠੀਕ ਹੈ ਵੀਰ ਜੀ।
ਟੈਡੀ ਕਬੂਤਰ ਫੜ ਸੀ ਉਹ ਸਾਹਮਣੇ।
ਆਹ ਲਓ ਜੀ।
ਇੱਕ ਇਹ ਵੀ ਭਾਈ ਗੋਲਡਨ ਕਬੂਤਰ।
ਇਹ ਵੀ ਗੋਲਡਨ, ਜ਼ਿਆਦਾ ਭਾਜੀ ਹੋਣਾਂ ਕੋਲ ਗੋਲਡਨ ਹੀ ਹੈ ਨਾ।
ਇਹਦੀ ਪਲਕ ਵੇਖੋ ਭਾਈ, ਪੀਲੀ ਭਾ ਮਾਰਦੀ।
ਬਿਲਕੁਲ ਜੀ, ਇਹਦੀ ਪਲਕ ਵੀ ਸੰਧੂਰੀ ਭਾ ਮਾਰਦੀ ਆ। ਅੱਖ ਦਾ ਵੀ ਇਹ ਸ਼ੌਂਕ ਕਰ ਸਕਦੇ ਹੋ ਤੁਸੀਂ। ਠੀਕ ਹੈ ਵੀਰ ਜੀ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਸਾਡੀ ਹੌਸਲਾ ਅਫਜ਼ਾਈ ਲਈ। ਲਓ ਜੀ।
ਆ ਗਿਆ ਜੀ।
ਵੀਰ ਜੀ।
ਇਹ ਕਿੱਦਾਂ ਬੈਠਾ? ਪਤਾ ਨਹੀਂ।
ਘੱਟ ਪਰਾਂ ਤੇ।
ਆ ਲਓ ਜੀ।
ਮੈਂ ਤਾਂ ਉਹੀ ਬੱਚਾ ਆ ਕੇ ਬੈਠਾ।
ਆ ਲਓ ਵੀਰ ਜੀ, ਇਹ ਪਰ ਪੱਲਾ ਜੇ ਇਹਦਾ, ਠੀਕ ਹੈ।
ਭਾਈ ਵਾਈਬ੍ਰੇਟ ਵੇਖੋ ਇਹਦੇ।
ਇਹ ਪਰ ਪੱਲਾ ਜੇ ਇਹਦਾ, ਠੀਕ ਹੈ ਜੀ। ਇਹ ਵਾਈਬ੍ਰੇਸ਼ਨ ਜੇ ਇਹਦੀ, ਠੀਕ ਹੈ ਵੀਰ ਜੀ। ਟੇਲ ਦਾ ਸ਼ੌਂਕ ਕਰਾਇਓ ਵੀਰ ਜੀ ਇਹਦੇ। ਇਹ ਟੇਲ ਜੇ ਇਹਦੀ, ਠੀਕ ਹੈ ਜੀ। ਤੇ ਪੰਜਿਆਂ ਦਾ ਸ਼ੌਂਕ ਕਰਾ ਦਿਓ ਵੀਰ ਜੀ।
ਪਿਓਰ ਜਾਮਨੀ ਖੁਸ਼ਕ।
ਪਿਓਰ ਜਾਮਣੀ ਪੰਜੇ ਜੇ, ਨੀਲੀ ਵਾਸ਼ਲ ਪਈ ਹੋਈ ਜੀ, ਠੀਕ ਹੈ ਵੀਰ ਜੀ।
ਹਾਂਜੀ ਅੱਪੂ ਵੀਰ ਜੀ।
ਇਹ ਜਾਲਦਾਰ ਜਾਲਦਾਰ ਕਬੂਤਰ ਭਾਈ।
ਕਿਹੜੀ ਨਸਲ ਜੇ ਭਾਜੀ? ਜੈਲਦਾਰ ਨਸਲ ਜੇ ਭਾਜੀ, ਠੀਕ ਹੈ ਜੀ। ਇਹ ਇਹਦੀ ਅੱਖ ਜੀ, ਇਹ ਇਹਦਾ ਨੋਕਾ ਜੀ। ਠੀਕ ਹੋ ਗਿਆ ਵੀਰ ਜੀ।
ਇਹ ਭਾਈ ਟੇਲ।
ਇਹ ਇਹਦੀ ਟੇਲ ਜੀ, ਠੀਕ ਹੈ ਜੀ।
ਇਹ ਇਹਦੇ ਭਾਈ।
ਇਹ ਪੱਲਾ ਜੀ ਇਹਦਾ ਭਾਜੀ, ਠੀਕ ਹੈ ਵੀਰ ਜੀ। ਕਸੇ ਹੋਏ ਜੇ ਪੱਲੇ, ਬੱਚਿਆਂ 'ਚ ਹੀ ਪਾਇਆ ਹੋਇਆ ਭਾਜੀ ਹੋਣਾਂ ਨੇ ਵੀ। ਬੱਚਿਆਂ 'ਚ ਹੀ ਆ ਭਾਜੀ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਜੋੜਿਆਂ 'ਚ।
ਇਹ ਰੰਗ ਲੱਗੇ ਹੀ ਭਾਜੀ, ਲਿਆਂਦਾ ਸੀ ਕਿਤੋਂ ਕਿ ਉਡਾ ਕੇ ਉਡਾਇਆ ਵਾ?
ਭਾਜੀ, ਇਹ ਲਿਆਂਦਾ ਤਰਨ ਤਾਰਨ ਵਾਲੀ ਸਾਈਡ ਤੋਂ।
ਅੱਛਾ, ਇਹ ਤਰਨ ਤਾਰਨ ਵਾਲੀ ਸਾਈਡ ਤੋਂ ਲਿਆਂਦਾ।
ਹਾਂਜੀ।
ਠੀਕ ਹੈ ਜੀ, ਇਹ ਰੰਗ ਲੱਗੇ ਜੇ ਭਾਜੀ।
ਇਹ ਪੂਰੀ ਬਣਤਰ ਭਾਈ।
ਇਹ ਪੂਰਾ ਇਹਦਾ ਫੁੱਲ ਵਿਊ ਜੇ ਜੀ। ਠੀਕ ਹੈ ਜੀ, ਇਹਨੂੰ ਛੱਡੋ ਭਾਜੀ ਜਾਲ ਦੇ ਵਿੱਚ ਅੰਦਰ, ਪੱਟੀ ਤੇ ਛੱਡ ਦਿਓ ਉੱਥੇ।
ਉਹਨੂੰ ਥੱਲੇ।
ਠੀਕ ਹੈ ਜੀ, ਆਹ ਇਹਦਾ ਵਿਊ ਜੀ ਫੁੱਲ।
ਇਹ ਭਾਈ।
ਇਹ ਹਰਿਆ ਭਾਜੀ। ਇਹ ਨੀਲਾ
ਪਹਿਲੇ ਭਾਈ ਦੀ ਬੈਲੈਂਸ ਵੇਖੋ ਪੂੰਛ ਤੇ।
ਬੈਲੈਂਸ ਚੈੱਕ ਕਰੋ ਜੀ ਵੀਰ ਜੀ ਇਹਦਾ, ਠੀਕ ਹੈ ਜੀ। ਬਹੁਤ ਸੋਹਣਾ ਬੈਲੈਂਸ ਜੀ। ਅੱਖ ਦਾ ਸ਼ੌਂਕ।
ਇਹ ਭਾਈ ਪੱਲੇ ਦਾ ਪੱਲਾ ਵੇਖੋ।
ਲੋ ਜੀ, ਪੱਲਾ ਭਾਜੀ ਕਹਿੰਦੇ ਵਿਖਾ ਦਿਓ ਜੀ। ਇਹ ਪੱਲਾ ਜੇ ਦਾ, ਠੀਕ ਹੈ ਜੀ।
ਇਹ ਭਾਈ ਦਾ ਉੜਦਾ।
ਇਹ ਭਾਈ ਦਾ ਉੜਦਾ ਕਬੂਤਰ ਜੀ। ਭਾਈ, ਕਿੰਨੇ ਵਜੇ ਤੱਕ ਉਡਾਰ ਆਈ ਭਾਜੀ ਇਹਦੀ?
ਭਾਜੀ, ਇਹ ਹੁਣ ਐਰਕਾ ਸ਼ੁਰੂ ਕੀਤਾ ਜੀ ਇਹਨੂੰ। ਇਹਦੀ ਕੋਈ ਹੈਗੀ 12, 12:30 ਵਜੇ ਤੱਕ ਦੀ ਹੈਗੀ ਆ ਉਡਾਰ।
6 ਵਜੇ ਤੋਂ ਉਡਾ ਕੇ 5:40 ਤੋਂ?
ਨਹੀਂ, ਇਹ 6:30 ਵਜੇ ਉਡਾਇਆ ਦਾ ਆਪਾਂ।
ਇਹ ਠੀਕ ਹੈ ਜੀ।
ਐਰਕੀ ਉਡਾਇਆ।
ਠੀਕ ਹੈ ਜੀ, 6:30 ਤੋਂ 12:30 ਵਜੇ ਤੱਕ।
12:30, 12 ਵੀ ਬਹਿ ਜਾਂਦਾ ਕਿਸੇ ਵੇਲੇ।
5.5, 6 ਘੰਟੇ ਉਡਾਰ ਹੈਗੀ ਜੀ ਇਹਦੀ, ਠੀਕ ਹੈ ਜੀ, ਦਾਣਿਆਂ ਦੇ ਸਿਰ ਤੇ।
ਬਿਲਕੁਲ ਦਾਣੇ ਸਿਰ ਤੇ ਜੀ।
ਠੀਕ ਹੈ ਜੀ, ਇਹ ਇਹਦੇ ਪੰਜੇ ਜੀ। ਛੱਡੋ ਭਾਈ ਜਾਲ ਜੀ। ਇਹ ਲੋ ਜੀ, ਇਹ ਭਾਈ ਦੇ ਕਬੂਤਰ ਸੀ। ਠੀਕ ਹੈ ਜੀ, ਇਹ ਹੁਣ ਬੜੇ ਗਾੜੀ ਇਹ ਬੱਚੇ ਆ ਭਾਜੀ?
ਨਹੀਂ, ਨਹੀਂ।
ਇਹ ਵੀ ਵੱਡੇ ਕਬੂਤਰ ਹੀ ਆ।
ਇਸ ਤੋਂ ਬਾਅਦ ਲਿਆਣੇ ਬੱਚੇ, ਇਹ ਫੜ ਕੇ ਲਿਆ ਹਰੇ।
ਇਹ ਭਾਈ ਦਾ ਉੜਦਾ।
ਇਹ ਵੀ ਉੜਦਾ ਭਾਜੀ ਦਾ?
ਹਾਂਜੀ, ਹਾਂਜੀ, ਇਹ ਵੀ ਉੜਦਾ।
ਲੋ ਜੀ।
ਇਹ ਸੇਬੇ ਵਾਲਾ।
ਇਹ ਸੇਬੇ ਵਾਲਾ ਜੀ ਨਰ। ਇਹਦੀ ਅੱਖ ਦਾ ਸ਼ੌਂਕ ਜੀ।
ਘਰ ਦਾ।
ਠੀਕ ਹੈ ਜੀ।
ਇਹ ਭਾਈ ਦਾ ਪੱਲਾ।
ਇਹ ਪਰ ਪੱਲਾ ਜੀ ਇਹਦਾ ਜੀ। ਠੀਕ ਹੈ ਵੀਰ ਜੀ, ਬਣਤਰ ਚੈੱਕ ਕਰ ਸਕਦੇ ਜੀ ਪਰ ਪੱਲੇ ਦੀ ਤੁਸੀਂ। ਠੀਕ ਹੈ ਜੀ, ਇਹ ਦੂਜਾ ਪੱਲੇ ਦਾ ਕਰਾਇਓ ਸ਼ੌਂਕ ਵੀਰ ਜੀ। ਇੱਕ ਕੰਨੀ ਆ ਰਹੀ ਹੈ ਇਹਦੀ, ਠੀਕ ਹੈ ਜੀ। ਲਾਖੀ ਭਾ ਮਾਰਦਾ ਜੀ ਵਿੱਚ, ਪਰੀਆਂ ਲਾਖੀਆਂ ਮਾਰਦਾ ਜੀ ਵਿੱਚ। ਇਹਦੇ ਪੰਜੇ ਜੀ। ਛੱਡ ਦੋ ਵੀਰ ਜੀ, ਥੱਲੇ ਛੱਡਿਓ। ਇਹ ਜੀ ਬੋਲਣ ਲੱਗ ਗਿਆ ਇਹ ਅੰਦਰ ਜਾ ਕੇ। ਠੀਕ ਹੈ ਜੀ। ਆਹ ਵੀ ਵੀਰ ਜੀ ਹੋਣਾਂ ਨੇ ਉਡਾਇਆ ਜੀ ਆਪਣੀ ਛੱਤ ਤੇ। ਠੀਕ ਹੈ ਜੀ। ਇਹ ਘਰ ਦੇ ਬੱਚੇ ਆ ਗਏ ਭਾਜੀ ਹੁਣ ਜੀ?
ਇਹ ਵੀ ਘਰ ਦੇ।
ਇਹ ਸਾਰੇ ਘਰ ਦੇ ਹੀ ਹੈ ਜੀ। ਆਹ ਲੋ ਜੀ, ਘਰ ਦੇ ਬੱਚੇ ਸ਼ੌਂਕ ਕਰਾਉਣ ਲੱਗੇ ਨੇ ਭਾਜੀ ਹੁਣੀ, ਤੇ ਇਹਨਾਂ ਦੇ ਮਾਂ ਪਿਓ ਦਾ ਵੀ ਵਿਖਾਉਂਦੇ ਆ ਤੁਹਾਨੂੰ।
ਆਹ ਅੱਖ ਜੇ ਬੱਚੇ ਦੀ। ਇਹ ਕਿੰਨੇ ਵਜੇ ਤੱਕ ਡਾਰ ਆਈ ਭਾਜੀ ਇਹਦੀ?
ਭਾਜੀ, ਇਹਦੀ ਵੀ 1 ਵਜੇ ਤੱਕ ਹੈਗੀ ਡਾਰ, 1, 1:30, 1, 1:30 ਹੈਗੀ।
ਆ ਠੀਕ ਹੈ ਜੀ।
ਮਤਲਬ ਹਲਾ ਖਿੱਚ ਕੇ ਨਹੀਂ ਉਡਾਏ ਇਹਨਾਂ ਨੇ।
ਹਲੇ ਡੰਡਾ ਨਹੀਂ ਫਿਰਿਆ।
ਨਾ ਜੀ ਨਾ, ਡੰਡੇ ਵਾਲਾ।
ਹਲੇ ਪਿਆਰ ਨਾਲ ਹੀ ਹੈ।
ਹਲੇ ਪਿਆਰ ਨਾਲ ਸਮਝਾ ਰਹੇ ਇਹਨਾਂ ਨੂੰ, ਇੰਨੀ ਕੁ ਪਰਵਾਜ਼ ਕੱਢੋ ਹਲੇ ਤੇ।
ਇਹ ਠੀਕ ਹੈ ਜੀ, ਇਹ ਰਾ ਪਰ ਪੱਲਾ ਜੀ। ਠੀਕ ਹੈ ਵੀਰ ਜੀ, ਬੈਲੈਂਸ ਚੈੱਕ ਕਰਾਇਓ ਭਾਜੀ ਇਹਦਾ। ਬੈਲੈਂਸ ਵੀ ਬੜਾ ਓਕੇ ਜੀ। ਠੀਕ ਹੈ ਜੀ, ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਵੀਰ ਜੀ। ਇਹ ਘਰ ਦਾ ਬੱਚਾ ਜੀ ਇਹਨਾਂ ਦਾ। ਤੇ ਖਿਡਾਣ ਚੈੱਕ ਕਰ ਸਕਦੇ ਹੋ ਤੁਸੀਂ ਬੱਚੇ ਦੀ।
ਤਿੰਨੇ ਚਾਰੇ ਇੱਕੋ ਇੱਕੋ ਜੋੜੀ, ਇੱਕੋ ਝੋਲੀ ਦੇ ਆ, ਚਾਰੇ ਇੱਕੋ ਝੋਲੀ।
ਇਹ ਚਾਰੇ ਭਾਈ ਇੱਕੋ ਖਾਨਦਾਨ ਦੇ ਨੇ।
ਚਾਰੇ ਬੱਚੇ ਇੱਕੋ ਖਾਨਦਾਨ ਦੇ ਜੀ, ਠੀਕ ਹੈ ਜੀ। ਇੱਕ ਦਾ ਕਰਾ ਦਿੰਦੇ ਆ ਸ਼ੌਂਕ, ਬਾਕੀ ਇਹ ਸਾਰੇ ਵਿਖਾ ਦਿੰਦੇ ਤੁਹਾਨੂੰ। ਆਹ ਸਾਰੇ ਹਰੇ ਹੀ ਕੱਢੇ ਹੋਏ ਜੀ, ਠੀਕ ਹੈ ਜੀ।
ਬਹਿਰੇ ਚਪੜੇ।
ਵੀਰ ਜੀ, ਇੱਕ ਹੈ ਜੀ ਮੇਰੇ ਹੱਥ 'ਚ, ਇੱਕ ਇੱਧਰ ਵੀਰ ਜੀ ਹੋਣਾਂ ਦੇ ਹੱਥ 'ਚ, ਸਿਮਰਨ ਵੀਰ ਹੋਣਾਂ ਦੇ, ਤੇ ਇੱਧਰ ਵਿੱਕੀ ਵੀਰ ਜੀ ਹੋਣਾਂ ਦੇ ਹੱਥ 'ਚ ਇੱਕ ਪਰਿੰਦਾ ਤੇ ਇੱਕ ਆਪੂ ਵੀਰ ਜੀ ਦੇ ਹੱਥ 'ਚ, ਜਿਹਦਾ ਸ਼ੌਂਕ ਕਰਾਉਂਦੇ ਜੀ ਆਪਾਂ। ਠੀਕ ਹੈ ਜੀ, ਆਹ ਛੱਡ ਦਿਓ ਅੰਦਰ ਭਾਜੀ ਬੱਚੇ, ਇੱਕੋ ਬੱਚੇ ਦਾ ਸ਼ੌਂਕ ਕਰਾਉਂਦੇ ਜੀ ਤੁਹਾਨੂੰ।
ਇਹ ਭਾਈ ਝਾੜ ਕੇ ਸੇਬੇ ਵਾਲਾ ਬੰਨਾ ਜੀ।
ਆ ਠੀਕ ਹੈ ਜੀ, ਇਹਦੇ ਮਾਂ ਪਿਓ ਦਾ ਲਿਆਇਓ ਜੀ।
ਇਹਦਾ ਮਾਂ ਪਿਓ।
ਹਾਂਜੀ, ਹਾਂਜੀ।
ਇਹ ਭਾਈ ਦਾ ਪੱਲਾ।
ਇਹ ਪੱਲਾ ਜੀ ਛੇਵੀਂ ਗਲੀ ਦਾ ਵਾ ਭਾਈ, ਚੌਥੀ ਗਲੀ?
ਇਹ ਭਾਈ ਪੰਜਵੀਂ ਗਲੀ ਦਾ ਹੋ ਗਿਆ।
ਪੰਜਵੀਂ ਗਲੀ ਦਾ ਹੋ ਗਿਆ।
ਇਹ ਹਰੇ ਬੱਚਿਆਂ ਦੀ ਮਾਂ।
ਆ ਠੀਕ ਹੈ ਜੀ, ਇਹ ਪੰਜਵੀਂ ਗਲੀ ਦਾ ਹੋ ਗਿਆ ਜੀ। ਦੂਜਾ ਪੱਲਾ ਵਿਖਾਓ ਵੀਰ ਜੀ ਇਹਦਾ। ਇਹ ਦੂਜਾ ਪੱਲਾ ਜੀ, ਠੀਕ ਹੈ ਜੀ ਵੀਰ ਜੀ। ਤੇ ਬੈਲੈਂਸ ਕਰਾਇਓ ਭਾਜੀ ਸ਼ੌਂਕ ਆਪੂ ਵੀਰ ਜੀ ਇਹਦਾ। ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਵੀਰ ਜੀ। ਲਿਆਓ ਜੀ, ਇਹਦੇ ਪਿਓ ਦਾ ਸ਼ੌਂਕ ਕਰਾਓ ਭਾਜੀ ਪਹਿਲੇ। ਆ ਲਓ ਜੀ ਆਪੂ ਵੀਰ ਜੀ, ਕਰਾਓ ਇਹਦੇ ਪਿਓ ਦਾ ਸ਼ੌਂਕ। ਅੱਗੇ ਵੀ ਸ਼ੌਂਕ ਕਰਾਇਆ ਇਹਦਾ ਕਿ ਨਹੀਂ ਆਪਾਂ?
ਨਹੀਂ, ਨਹੀਂ,
ਨਹੀਂ ਕਰਾਇਆ ਸ਼ੌਂਕ।
ਇਹ ਭਾਈ ਪਿਓ ਜੋ, ਉਹ ਕਾਸ਼ ਨੇ ਕਰਾਸ਼ੂ ਸਬਰ ਚੀਨੇ, ਇਹ ਆਪ ਵੀ ਕਬੂਤਰ ਬੜਾ।
ਇਹ ਭਾਈ 2 ਵਜੇ ਤੱਕ ਪਾਇਆ ਜੀ।
ਇਹ ਕਬੂਤਰ ਕਰਾਸ਼ੂਆਂ 'ਚ ਬਣਿਆ ਹੈ।
ਇਹ ਕਰਾਸ਼ੂਆਂ 'ਚ ਬਣਿਆ ਜੀ ਕਬੂਤਰ, ਠੀਕ ਹੈ ਜੀ। ਇਹ ਕਿੰਨੇ ਵਜੇ ਤੱਕ ਪਾਇਆ ਭਾਜੀ?
ਭਾਈ 2, 2:30 ਵਜੇ ਤੱਕ ਪਾਇਆ ਜੀ।
ਇਹ 2, 2:30 ਵਜੇ ਤੱਕ ਡਾਰ ਆਈ ਹੈ ਭਾਈ ਦੀ ਛੱਤ ਤੇ, ਤੇ ਭਾਈ ਨੇ ਆਪਣੀ ਜੋੜਿਆਂ ਵਾਸਤੇ ਰੱਖ ਲਿਆ ਜੀ ਹੁਣ।
ਪਾਇਆ ਜੀ।
ਇਹ ਭਾਈ ਪੰਜੇ ਚੈੱਕ ਕਰੋ।
ਇਹ ਇਹਦੇ ਪੰਜੇ ਜੇ, ਠੀਕ ਹੈ ਜੀ, ਖੁਸ਼ਕ ਪੰਜੇ ਜੀ। ਇਹ ਲਿਆਂਦਾ ਸੀ ਭਾਜੀ ਕਿਤੋਂ?
ਹਾਂਜੀ, ਹਾਂਜੀ।
ਆ ਲਓ ਜੀ।
ਇਹ ਉੱਧਰ ਆਪਾਂ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ, ਸਾਰੇ ਪਰਿੰਦੇ ਦੂਰੋਂ ਦੂਰੋਂ ਲੈ ਕੇ ਆਏ ਤੁਸੀਂ।
ਹਾਂਜੀ, ਮੈਂ ਜਾਈਦਾ ਨਾ ਫਿਰ।
ਆ ਲਓ ਜੀ ਵੀਰ ਜੀ, ਠੀਕ ਹੈ ਜੀ।
ਇਹਦੀ ਮਾਂ ਕਿੱਥੇ?
ਲਿਆਓ ਜੀ।
ਆ ਮਾਂ ਡੱਬ ਵਾਲੀ।
ਆ ਮਾਂ ਡੱਬ ਵਾਲੀ ਏ, ਉਹ ਬੱਚਿਆਂ ਦੀ, ਜਿਹੜੇ ਚਾਰ ਬੱਚੇ ਵਿਖਾਏ ਨੇ, ਇੱਕ ਦਾ ਸ਼ੌਂਕ ਕਰਾਇਆ ਵਾ। ਠੀਕ ਹੈ ਜੀ, ਵਾਸ਼ਲਾਂ ਵੀ ਸੇਮ ਹੀ ਪਾਈਆਂ ਹੋਈਆਂ ਜੀ ਭਾਜੀ ਹੋਣਾਂ ਨੇ।
ਬਣਤਰ ਹੈਗੀ ਮਾਦੀ।
ਇਹ ਬਣਤਰ ਹੈਗੀ ਜੀ, ਠੀਕ ਹੈ ਜੀ। ਇਹ ਫੁੱਲ ਵਿਊ ਜੀ ਇਸ ਦਾ। ਇਹ ਅੱਖ ਜੀ ਇਹਦੀ,
ਫਿੱਕੀ ਗੁਲਾਬੀ ਅੱਖ।
ਤੇ ਪਲਕਾਂ ਤੁਸੀਂ ਚੈੱਕ ਕਰ ਸਕਦੇ ਜੇ, ਪਲਕਾਂ ਦਾ ਅੰਦਾਜ਼ਾ ਲਾ ਲਿਓ ਤੁਸੀਂ ਜੀ। ਠੀਕ ਹੈ ਜੀ। ਬਾਕੀ ਕਟਿੰਗ ਕੀਤੀ ਹੋਈ ਹੈ। ਆਹ ਪਰ ਪੱਲਾ ਜੀ। ਇਹ ਬੈਲੈਂਸ ਜੀ ਇਹਦਾ।
ਕਬੂਤਰ ਦੇ ਨਾ ਪੂੰਛ ਦੇ ਪਰ ਆਂਦੇ, ਉਹਦੇ ਕਰਕੇ ਬੈਲੈਂਸ ਨਹੀਂ ਪੂਰਾ।
ਬੈਲੈਂਸ ਥੋੜਾ ਝਾੜੇ ਪਏ ਹੋਏ ਨਾ ਪਰਿੰਦੇ।
ਬਾਕੀ ਮਾਦੀ 100% ਰਿਜ਼ਲਟਡ ਜੋੜਾ।
ਬਿਲਕੁਲ ਜੀ, ਜਿੱਦਾਂ ਕਿ ਭਾਜੀ ਹੁਣਾਂ ਦੇ ਜੋੜੇ ਦਾ ਰਿਜ਼ਲਟ ਆ ਰਿਹਾ ਵਾ ਇਸ ਛੱਤ ਦੇ ਬੱਚਿਆਂ ਦਾ। ਜੇਠ 'ਚ ਬੱਚੇ ਉਡਾਏ ਹੋਏ ਨੇ ਭਾਜੀ ਹੁਣਾਂ ਨੇ।
ਹੋਏ ਬੱਚੇ।
ਪਰਖੇ ਹੋਏ ਬੱਚੇ ਨੇ।
ਇਹ ਵੀ ਘਰ ਦਾ ਬੱਚਾ।
ਇਹ ਕਾਸ਼ਨਾ। ਇਹ ਭਾਈ ਕਾਸ਼ਨੇ ਆ, ਲੋਕੀ ਕਾਸ਼ਨੇ ਵੀ ਕਹਿ ਸਕਦੇ ਨੇ, ਜੀਰੇ ਵੀ ਕਹਿ ਸਕਦੇ ਨੇ, ਗੋਲਡਨ ਵੀ ਕਹਿ ਸਕਦੇ ਨੇ।
ਆਹ ਵੀ ਬੱਚੇ ਉੱਪਰ ਬਹਾ ਦਿੰਦੇ ਨਾ।
ਆਹ ਲੋ ਜੀ, ਇਹਦੀ ਅੱਖ ਦਾ ਸ਼ੌਂਕ ਜੀ। ਠੀਕ ਹੈ ਜੀ, ਸੂਏ ਆ ਰਹੇ ਨੇ। ਇਹ ਪਰ ਪੱਲਾ ਜੀ ਇਹਦਾ। ਠੀਕ ਹੈ ਵੀਰ ਜੀ, ਇਹ ਪਰ ਪੱਲੇ ਦਾ ਸ਼ੌਂਕ ਜੀ।
ਇਹ ਵੀ 11, 11:30, 12 ਵਜੇ ਆ ਹੁੰਦਾ।
ਇਹ ਵੀ ਘਰ ਦਾ ਹੀ ਬੱਚਾ ਜੇ ਭਾਜੀ ਹੁਣਾਂ ਦਾ। ਠੀਕ ਹੈ ਜੀ, ਘਰ ਹੀ ਬੱਚਾ ਕਢਾਇਆ ਜੀ ਇਹਨਾਂ ਨੇ, ਇਸ ਛੱਤ ਤੇ ਹੀ ਬਰੀਡਿੰਗ ਕਰਾਈ। ਇਹ ਵੀ ਦੋਵੇਂ ਬੱਚੇ ਘਰ ਦੇ ਹੀ ਜੀ। ਠੀਕ ਹੈ ਵੀਰ ਜੀ। ਠੀਕ ਹੈ ਜੀ, ਇੱਧਰ ਮਾਦੀਆਂ ਛੱਡੀਆਂ ਜੀ ਵੀਰ ਜੀ ਹੁਣਾਂ ਨੇ ਕੁਛ।
ਲਾਲ ਅੱਖਾਂ ਵਾਲਾ ਕਬੂਤਰ ਫੜ, ਲਾਲ ਅੱਖਾਂ ਵਾਲਾ।
ਆਹ ਲੋ ਜੀ, ਆਹ ਵੀਰ ਜੀ ਹੁਣਾਂ ਨੇ ਕੁਛ ਮਾਦੀਆਂ ਛੱਡੀਆਂ ਜੀ। ਠੀਕ ਹੈ ਵੀਰ ਜੀ, ਤੇ ਕੁਛ ਮਾਦੀਆਂ ਇੱਧਰ ਹੈਗੀਆਂ ਜੀ। ਇਹ ਮਾਦੀਆਂ ਜੀ।
ਟੈਡੀ ਕਬੂਤਰ ਨੀ ਲਾਲ ਅੱਖਾਂ ਵਾਲਾ ਸਲਾਰਾ? ਨਹੀਂ, ਉਹਦਾ ਨਹੀਂ ਕਰਾਇਆ ਆਪਾਂ।
ਇਹ ਲੋ ਜੀ, ਇਹ ਮਾਦੀਆਂ ਸੀ ਜੋ ਕਿ ਵੀਰ ਜੀ ਹੁਣਾਂ ਨੇ ਕੁਛ ਦਿਨਾਂ ਨੂੰ ਇਹ ਖੁੱਡਾ ਥੱਲੇ ਚੱਲ ਜਾਣਾ ਵਾ, ਇੱਥੇ ਵੀ ਫੱਟੀਆਂ ਲੱਗ ਜਾਣਗੀਆਂ ਜੀ ਨੈਕਸਟ ਟਾਈਮ। ਠੀਕ ਹੈ ਜੀ।
ਬਾਕੀ ਅੱਸੂ ਦਾ ਭਾਈ ਨੇ ਐਂਟਰੀਆਂ ਭਰੀਆਂ ਵਾ। ਇੱਕ ਆਪਾਂ ਫਰੈਂਡ ਪੀਜਨ ਕਲੱਬ ਵੱਲੋਂ ਮਾਣਯੋਗ ਉਸਤਾਦ ਸਾਹਿਬਾਨ, ਆਪਣੇ ਬੋਵੀ ਉਸਤਾਦ ਜੀ ਸੱਪਾਂ ਵਾਲੇ, ਬਾਬਾ ਜੀ ਫਰੂਟ ਵਾਲੇ ਤੇ ਸਿੰਮੂ ਵੀਰ ਆਪਣਾ, ਬਿੱਲਾ ਵੀਰ ਆਸਟ੍ਰੇਲੀਆ ਵਾਲਾ, ਜੱਜ ਵੀਰ, ਮੈਂ ਛੋਟਾ ਤੁਹਾਡਾ ਭਰਾ ਅਪੂ, ਇਲਾਕੇ ਦਾ ਸ਼ੌਂਕ ਕਰਾ ਰਹੇ ਆ ਭਾਈ ਅੱਸੂ ਦਾ।
ਬਿਲਕੁਲ ਜੀ।
ਵੱਧ ਤੋਂ ਵੱਧ ਵਧੀਆ ਸ਼ੌਂਕ ਹੋਏਗਾ, ਜਿੱਦਾਂ ਜੇਠ 'ਚ ਹਰ ਸਾਲ ਕਰਾਈ ਦਾ ਸ਼ੌਂਕ, ਮਾਲਕ ਕਿਰਪਾ ਕਰੇ ਕਿ ਅੱਸੂ ਦਾ ਵੀ ਆਪਣਾ ਸ਼ੌਂਕ ਬਿਹਤਰ ਹੋਵੇ।
ਬਿਲਕੁਲ ਜੀ। ਕਿੰਨੀਆਂ ਛੱਤਾਂ ਹੋ ਗਈਆਂ ਭਾਜੀ ਆਪਣੀ?
ਆਪਣੇ ਭਾਈ ਇਸ ਟਾਈਮ ਤੇ ਫਿਲਹਾਲ ਆਪਣੇ ਕੋਲ 14-15 ਛੱਤਾਂ ਦੀਆਂ ਐਂਟਰੀਆਂ ਆਈਆਂ ਹੋਈਆਂ।
ਆਈਆਂ ਹੋਈਆਂ।
ਹੱਦ ਤੋਂ ਹੱਦ 20 ਛੱਤਾਂ ਐਂਟਰ ਕਰਾਂਗੇ ਭਾਈ।
ਠੀਕ ਹੈ ਜੀ। ਲਓ ਜੀ, ਲਓ ਜੀ, ਇੱਕ ਜੋੜੇ ਦਾ ਸ਼ੌਂਕ ਕਰਾ ਕੇ ਕਬੂਤਰਾਂ ਦਾ, ਦੋ ਹੀ ਕਬੂਤਰ ਹੀ ਆ, ਤੇ ਫੇਰ ਆਪਾਂ ਲੈਨੇ ਆਂ ਇਜਾਜ਼ਤ ਤੁਹਾਡੇ ਤੋਂ। ਠੀਕ ਹੈ ਜੀ। ਇਹ ਕਿਹੜੀ ਨਸਲ ਆ ਭਾਜੀ? ਅੱਖ ਦਾ ਸ਼ੌਂਕ ਕਰਾਓ ਭਾਜੀ, ਪਹਿਲੇ ਕਰਾਓ ਅੱਖ ਦਾ ਸ਼ੌਂਕ।
ਇਹ ਭਾਈ ਲਾਲ ਅੱਖਾਂ 'ਚ ਕਬੂਤਰ ਹੈਗਾ ਇਹ।
ਠੀਕ ਹੈ ਜੀ।
ਆ ਲੋ ਜੀ।
ਇਹ ਭਾਈ ਕਹਿਣ ਨੂੰ ਆਪਾਂ ਨੂੰ ਟੈਡੀਆਂ 'ਚ ਵੀ ਕਹਿ ਸਕਦੇ, ਗੋਲਡਨਾਂ 'ਚ ਵੀ ਕਹਿ ਸਕਦੇ, ਕਮਗਰਾਂ 'ਚ ਵੀ ਕਹਿ ਸਕਦੇ।
ਓਕੇ।
ਇਹ ਕਬੂਤਰ 'ਚ ਮੇਰੇ ਹਿਸਾਬ ਨਾਲ ਚਾਰ ਪੰਜ ਕਬੂਤਰਾਂ 'ਚ ਕ੍ਰੋਸ ਵੱਜਾ ਵਾ।
ਵੱਜਾ।
ਇਹ 'ਚ ਟੈਡੀ ਵੀ ਹੈਗਾ ਸਲਾਰਾ। ਆਹ ਪੱਲੇ ਉਹ ਤੇ ਸਲਾਰਾ ਟੈਡੀ। ਠੀਕ ਐ ਜੀ। ਜੇ
ਬਾਕੀ ਪੱਲਾ ਖੋਲ੍ਹ ਕੇ ਵਿਖਾਓ ਜੀ। ਬਾਕੀ ਸਾਰਿਆਂ ਨੂੰ ਪਤਾ ਹੀ ਆ ਜੀ ਕਿਹੜਾ ਕਿਹੜਾ ਕ੍ਰੋਸ ਵੱਜਾ ਵਾ। ਠੀਕ ਹੈ ਜੀ।
ਇਹ ਭਾਈ ਵੇਖੋ, ਬਾਕੀ ਜਾਨਵਰ ਤੁਹਾਨੂੰ ਪਤਾ ਹੀ ਐ।
ਬਿਲਕੁਲ ਜੀ, ਬਿਲਕੁਲ।
ਮੂੰਹ ਦੇ ਹਿਸਾਬ ਨਾਲ ਜੀਰਿਆਂ 'ਚ ਵੀ।
ਬਿਲਕੁਲ।
ਤੇ ਇਹ ਇਹਦਾ ਦੂਜਾ।
ਇਹ ਇਹਦਾ ਪੱਲਾ ਜੀ। ਠੀਕ ਹੈ ਵੀਰ ਜੀ, ਇਹ ਪਰ ਪੱਲਾ ਜੀ ਇਹਦਾ।
ਇਹ ਭਾਈ ਦਾ ਵੱਡਾ ਕਬੂਤਰ ਜੋੜਾ, ਇਹ ਇਹਦੀ ਬਣਤਰ ਭਾਈ ਪੂੰਛ।
ਤੇ ਇਹ ਭਾਜੀ ਸਾਰੀ ਰੱਖਿਆ ਹੋਇਆ?
ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਉੱਡਦਾ ਮਤਲਬ ਆਪਣੇ ਕੋਲ ਤਾਂ ਵੀ ਜੋੜਿਆਂ 'ਚ ਪਾਇਆ ਹੋਇਆ ਇਹਨੂੰ। ਠੀਕ ਹੈ ਜੀ।
ਇਹਨੂੰ ਰੋਕ ਲਿਆ ਨਾ।
ਇਹਨੂੰ ਰੋਕ ਲਿਆ ਜੀ ਭਾਜੀ ਹੋਣਾਂ ਨੇ। ਇਹ ਫੁੱਲ ਵਿਊ ਜੀ ਇਹਦਾ, ਠੀਕ ਹੈ ਜੀ। ਥੋੜਾ ਹਨੇਰਾ ਹੋ ਗਿਆ ਵਾ, ਹਵਾ ਬਹੁਤ ਠੰਡੀ ਠੰਡੀ ਵਗਦੀ ਪਈ ਆ, ਮਜ਼ਾ ਆ ਰਿਹਾ ਭਾਈ ਦੀ ਛੱਤ ਤੇ ਖਲੋ ਕੇ। ਤੇ ਆਹ ਸਾਰਾ ਵਿਊ ਜੇ ਭਾਈ ਹੋਣਾਂ ਦੀ ਛੱਤ ਦਾ।
ਇਹ ਭਾਈ ਇੱਕ ਲਾਸਟ ਕਬੂਤਰ ਦਾ ਸ਼ੌਂਕ ਕਰਾਨੇ ਆਂ।
ਦੋ ਤਿੰਨ ਕਬੂਤਰੀਆਂ ਫੜ ਲੈ, ਟੈਡੀ ਫੜ ਲੈ, ਚਿੱਟੀ ਫੜ, ਜਿਹੜੀ ਉਹ ਲਾਖਾ ਫੜਨਾ।
ਠੀਕ ਹੈ ਜੀ, ਆਹ ਵਿਊ ਜੇ ਭਾਈ ਹੋਣਾਂ ਦੀ ਛੱਤ ਦਾ ਸਾਰਾ, ਅੱਧਾ ਅੰਮ੍ਰਿਤਸਰ ਦੀਂਹਦਾ ਜੇ ਭਾਈ ਹੋਣਾਂ ਦੀ ਛੱਤ ਤੋਂ। ਠੀਕ ਹੈ ਜੀ।
ਪੂਰਾ ਹੀ ਦੀਂਹਦਾ ਭਾਈ, ਜਾਲ ਤੇ ਚੜ੍ਹ ਜਾਓ ਤੇ।
ਜਾਲ ਤੇ ਚੜ੍ਹ ਜਾਓ, ਅੱਪੂ ਵੀਰ ਕਹਿੰਦਾ ਪੂਰਾ ਹੀ ਦੀਂਹਦਾ ਜੀ। ਵਾਕਈ ਜੀ, ਇਹ ਪੰਜ ਮੰਜ਼ਲਾਂ ਬਣ ਜਾਂਦਾ ਜਾਲ ਪਾ ਕੇ ਜੀ ਭਾਈ ਹੋਣਾਂ ਦਾ। ਇਹ ਲੋ ਜੀ।
ਇਹ ਟੈਡੀਆਂ ਦਾ ਤੇ ਗੋਲਡਨਾਂ ਦਾ।
ਇਹ ਨਰ ਆ ਕਿ ਮਾਦੀ ਆ ਭਾਜੀ?
ਮਾਦੀ। ਨਾ, ਪੱਠਾ ਵਾ?
ਹਾਂਜੀ, ਹਾਂਜੀ।
ਪੱਠਾ ਹੈ ਜੀ ਇਹਨਾਂ ਦੇ ਘਰ ਦਾ।
ਇਹ ਲੋ ਜੀ। ਇਹ ਵੀ ਘਰ ਦਾ ਹੀ ਹੈ ਜੀ?
ਹਾਂਜੀ,
ਹਾਂਜੀ।
ਆ ਲੋ ਜੀ, ਇਹ ਇਹਦੀ ਅੱਖ ਜੀ। ਠੀਕ ਹੈ ਜੀ। ਇਹ ਨਿੱਕਾ ਵੀਰ ਆਪਣਾ ਕੁਝ ਕਹਿਣਾ ਚਾਹੁੰਦਾ ਤੇ ਇਹਦੇ ਮੂੰਹੋਂ ਆਪਾਂ ਕਹਾਵਾਂਗੇ, ਠੀਕ ਹੈ ਜੀ। ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਜੀ, ਤੇ ਬੈਲੈਂਸ ਦਾ ਸ਼ੌਂਕ ਕਰਾਇਓ ਇਹਦਾ। ਇਹ ਦੂਜਾ ਪੱਲਾ ਜੀ, ਠੀਕ ਹੋ ਗਿਆ ਵੀਰ ਜੀ। ਇਹ ਇਹਦਾ ਬੈਲੈਂਸ ਜੀ। ਹਾਂਜੀ ਸੰਦੀਪ ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਕਬੂਤਰ ਭਾਈ 7 ਵਜੇ ਤੋਂ ਲੈ ਕੇ 2 ਵਜੇ ਤੱਕ ਜੇਠ 'ਚ ਬੈਠਾ ਜੀ।
7 ਵਜੇ ਤੋਂ ਉਡਾਇਆ ਜੇ ਵੀਰ ਜੀ ਹੋਣਾਂ ਨੇ, 2 ਵਜੇ ਤੱਕ ਡਾਰ ਆਈ ਜੀ।
ਜੇਠ ਵਿੱਚ।
ਠੀਕ ਹੈ ਜੀ, ਜੇਠ ਦੇ ਵਿੱਚ।
ਰਾਤ ਦਾਣੇ ਤੇ ਸਿਰਫ।
ਦਾਣੇ ਪਾਣੀ ਤੇ।
ਦਾਣਾ ਪਾਣੀ ਤੋਂ ਹੀ। ਠੀਕ ਹੈ ਜੀ। ਤੇ ਇੰਨੀ ਸੋਹਣੀ ਡਾਰ ਆ ਰਹੀ ਆ ਇਹ ਵੀਰ ਦੀ ਮਿਹਨਤ ਸਦਕਾ, ਠੀਕ ਹੈ ਜੀ। ਇੱਧਰ ਵੀਰ ਵੀ ਮਿਹਨਤ ਕਰਦਾ ਵਾ, ਇੱਧਰ ਵੱਡਾ ਵੀਰ ਤੇ ਇੱਧਰ ਇਹਨਾਂ ਦੇ ਫਾਦਰ ਸਾਹਿਬ ਵੀ। ਠੀਕ ਹੈ ਜੀ। ਇਹਨੂੰ ਵੀਰ ਨੂੰ ਜ਼ਿਆਦਾ ਸ਼ੌਂਕ ਹੈ ਕਹਿੰਦੇ ਛੋਟੇ ਨੂੰ, ਵੱਡੇ ਨੂੰ ਤੇ ਠੀਕ ਹੈ ਜੀ, ਨਾਲ ਸਟੱਡੀ ਵੀ ਕਰਦਾ ਪਿਆ ਵਾ ਵੀਰ। ਠੀਕ ਹੈ ਜੀ। ਤੇ ਫਾਦਰ ਸਾਹਿਬ ਤੇ ਕੰਮ ਕਰਦੇ ਹੁੰਦੇ ਨੇ, ਵੀਰ ਡਿਪਲੋਮਾ ਕਰਦਾ ਪਿਆ ਤੇ ਉੱਧਰੋਂ ਟਾਈਮ ਮਿਲ ਜਾਂਦਾ ਵਾ। ਠੀਕ ਹੈ ਜੀ। ਕਰਾਓ ਵੀਰ ਜੀ ਸ਼ੌਂਕ ਮਾਦੀਆਂ ਦਾ, ਦੋ ਚਾਰ ਮਾਦੀਆਂ ਦਾ ਸ਼ੌਂਕ ਕਰੀਏ ਜੀ।
ਭਾਜੀ, ਉਹ ਉੱਪਰ ਹੀ ਰਹਿੰਦੀਆਂ ਮਾਦੀਆਂ ਫਿਰ ਮੀਂਹ ਕਣੀ ਚ? ਓਕੇ, ਓਕੇ, ਹਾਂਜੀ।
ਨਵਾਉਣੀਆਂ ਨਾ।
ਹਾਂ, ਠੀਕ ਹੈ, ਨਵਾਣੀਆਂ, ਓਕੇ।
ਉਹ ਕੰਡੇ ਹੋਏ ਆ।
ਨਵਾਈਆਂ ਦੇਣੀਆਂ ਉਹਨਾਂ ਨੂੰ।
ਆਹ ਲਓ ਭਾਈ।
ਆ ਲੋ ਜੀ ਵੀਰ ਜੀ, ਮਾਦੀਆਂ ਦਾ ਸ਼ੌਂਕ ਕਰਾਵਾਂਗੇ।
ਆਹ ਗੋਲਡਨ ਮਾਦੀ ਭਾਜੀ।
ਲੋ ਜੀ, ਇਹ ਅੱਖ ਜੀ ਇਹਦੀ, ਠੀਕ ਹੈ ਜੀ।
ਰਿੰਗ ਵੇਖੋ।
ਰਿੰਗ ਚੈੱਕ ਕਰ ਸਕਦੇ ਜੀ ਤੁਸੀਂ। ਕੱਟੀ ਹੋਈ ਮਾਦੀ।
ਇਹ ਭਾਈ ਜੋੜਿਆਂ ਵਾਲੀ ਮਾਦੀ ਬਾਕੀ ਪਰ ਕੁੰਦੇ ਦਾ ਕੀ ਸ਼ੌਂਕ, ਮਾਦੀ ਦੇ ਅੱਖ ਤੇ ਹੀ ਜਿਹੜਾ ਹੈ।
ਜੋੜਿਆਂ ਵਾਲੀ ਮਾਦੀ ਹੋਈ, ਕੱਟੀ ਹੋਈ। ਥੱਲੇ ਛੱਡ ਦਿਓ ਭਾਈ ਇਹਨੂੰ। ਇਹ ਮਾਦੀ ਜੀ, ਠੀਕ ਹੈ ਵੀਰ ਜੀ।
ਉੱਤੋਂ ਫੜਾਈ ਅੰਦਰ, ਬਾਹਰਲੇ ਫੜਾ ਦੇਣਾ।
ਇਹ ਵੀ ਗੋਲਡਨ।
ਮਤਲਬ ਦੋ ਬੂਹੇ ਰੱਖੇ ਹੋਏ, ਇੱਕ ਅੰਦਰੋਂ ਵੀ, ਇੱਕ ਬਾਹਰੋਂ ਵੀ।
ਇਹ ਗੋਲਡਨ ਮਾਦੀ।
ਉੱਪਰ ਵੀ ਹੈਗੀ ਸਲਾਈਡਿੰਗ।
ਅੱਛਾ, ਉੱਪਰ ਸਲਾਈਡਿੰਗ ਵੀ।
ਸਲਾਈਡਿੰਗ ਵੀ।
ਆ ਲਓ ਜੀ, ਇਹ ਗੋਲਡਨ ਮਾਦੀ ਜੀ।
ਧਿਆਨ ਨਾਲ, ਇੱਕ ਮਿੰਟ।
ਠੀਕ ਹੈ ਜੀ।
ਇਹ ਭਾਈ ਦੇ ਬੈਲੈਂਸ।
ਇਹ ਇਹਦਾ ਬੈਲੈਂਸ ਜੀ ਭਾਜੀ, ਇਹ ਬੈਲੈਂਸ ਜੀ ਇਹਦਾ। ਠੀਕ ਹੈ ਵੀਰ ਜੀ। ਇਹ ਪਰ ਪੱਲਾ ਜੀ ਇਹਦਾ, ਐਕਚੁਅਲੀ ਕਟਿੰਗ ਕੀਤੀ ਹੋਈ ਭਾਜੀ ਹੁਣਾਂ ਨੇ।
ਖੁਸ਼ਕ ਪੰਜੇ।
ਖੁਸ਼ਕ ਪੰਜੇ।
ਇਹ ਜੋੜਿਆਂ ਵਾਲੀ ਵੱਡੇ
ਥੱਲੇ ਛੱਡ ਦਿਓ, ਥੱਲੇ ਬਾਹਰ ਹੀ ਆ ਜੀ। ਇਹ ਉੱਡਣ ਵਾਲੀਆਂ ਹੈਗੀਆਂ ਮਾਦੀਆਂ।
ਇਹ ਪਾਰ ਦੀ ਭਾਜੀ।
ਇਹ ਭਾਈ ਇਹ ਨਾ ਮਾਦੀ ਇਹਨਾਂ ਕੋਲ ਆਪਣੇ ਆਪ ਉਤਰੀ ਸੀ ਜੇਠ ਚ।
ਬਾਸ਼ਰੀ ਪਈ ਹੈ।
ਇਹ ਭਾਈ ਕਿਹੜਿਆਂ ਚ ਆਏਗੀ ਮਾਦੀ, ਕਿਹੜਿਆਂ ਚ ਆਏਗੀ?
ਇਹ ਭਾਈ ਸਿਆਲਕੋਟੀਆਂ ਚ ਮਾਦੀ।
ਸਿਆਲਕੋਟੀਆਂ।
35 ਵਾਲੇ।
35 ਵਾਲੇ ਚ ਆਏਗੀ ਜੀ। ਠੀਕ ਹੈ ਜੀ।
ਇਹ ਚੈੱਕ।
ਅੱਖ ਦਾ ਸ਼ੌਂਕ ਕਰੋ ਜੀ ਇਹਦਾ। ਠੀਕ ਹੈ ਜੀ, ਬਹੁਤ ਸੋਹਣੀ ਅੱਖ ਜੀ।
ਇਹ ਭਾਈ ਦਾ ਪਰ ਕੁੰਦਾ।
ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਵੀਰ ਜੀ। ਨੌਵਾਂ ਪੱਲਾ ਵੱਡਾ ਜੀ। ਪਾਕਿਸਤਾਨੀ ਮਾਦੀ ਜੀ ਇਹ ਪਾਰ ਦੀ।
ਪਾਰ ਦੀ।
ਠੀਕ ਹੈ ਵੀਰ ਜੀ।
ਇਹ ਇਹਦੀ ਭਾਈ ਬਣਤਰ।
ਇਹ ਇਹਦੀ ਬਣਤਰ ਜੀ, ਠੀਕ ਹੈ ਜੀ।
ਅੰਦਰ ਛੱਡ ਦੇ।
ਬੂਹਾ ਮਾਰ ਦਿਓ ਬਾਪੂ ਵੀਰ ਜੀ।
ਰਾਮਪੁਰੀ।
ਇਹ ਭਾਈ ਰਾਮਪੁਰੀ ਮਾਦੀ ਇਹਨਾਂ ਦੀ।
ਇਹ ਰਾਮਪੁਰੀ ਮਾਦੀ ਹੈ, ਠੀਕ ਹੈ ਜੀ।
ਮਾਦੀ ਚ ਸਿਆਣਪ ਬੜੀ ਮੇਰੇ ਹਿਸਾਬ ਨਾਲ 100 ਚ 100%।
ਇਹ ਉੱਡੀ ਆ ਮਾਦੀ।
ਬਿਲਕੁਲ, ਬਿਲਕੁਲ ਭਾਜੀ।
ਇੱਕ ਮੈਂ ਨਾ ਮਾਦੀ ਆ ਵੇਖ ਲਓ, ਮੈਂ ਫੜੀ ਨਹੀਂ ਹੋਈ ਹੱਥ ਚ।
ਉੱਡੀ ਵੀ ਏ। ਯਾਰ।
ਤੇ ਮਾਦੀ ਦੀ ਸਿਆਣਪ ਵੇਖ ਲਓ, ਨਾ ਮਾਦੀ ਆਪਣਾ ਜ਼ੋਰ ਵਿਖਾਂਦੀ ਸਿਰਫ।
ਬਿਲਕੁਲ।
ਮਿੱਠੀ ਮਾਦੀ ਜਿਹੜੀ।
ਬਿਲਕੁਲ ਰਾਈਟ ਹੈਗੀ ਹੈ ਜੀ ਇਹ ਗੱਲ। ਇਹ ਪਰ ਪੱਲਾ ਜੇ ਜੀ, ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਵੀਰ ਜੀ।
ਇਹ ਭਾਈ।
ਇਹ ਦੂਜਾ ਪੱਲਾ ਜੀ ਇਹਦਾ, ਠੀਕ ਹੈ ਵੀਰ ਜੀ। ਇਹਦਾ ਬੈਲੈਂਸ ਕਰਾਓ ਭਾਜੀ ਸ਼ੌਂਕ।
ਇਹ ਬੈਲੈਂਸ ਜੀ, ਠੀਕ ਹੈ ਵੀਰ ਜੀ। ਠੀਕ ਹੈ ਆਪੂ ਵੀਰ ਜੀ, ਛੱਡ ਦਿਓ ਜੀ, ਉੱਤੇ ਹੀ ਛੱਡ ਦਿਓ, ਫੜਾ ਦਿਓ ਉਹਨੂੰ ਵੀਰ ਨੂੰ।
ਕੋਈ ਨਹੀਂ, ਥੱਲੇ ਛੱਡ ਦੋ, ਆਪੇ ਕਰ ਲਾਂਗੇ।
ਆ ਲੋ ਜੀ।
ਇਹ 4 ਵਜੇ ਤੱਕ ਹੋਈ।
ਇਹ 4 ਵਜੇ ਤੱਕ ਉੱਡੀ ਜੇ ਇਹ ਮਾਦੀ, ਠੀਕ ਹੈ ਜੀ। ਭਾਈ ਉਹਨਾਂ ਦੀ ਛੱਤ ਤੇ ਜਾਗ ਚੀਨੀ ਮਾਦੀ ਜੀ।
ਮਤਲਬ ਪੁਰਾਣੇ ਚੀਨੇ ਜਿਹੜੇ ਉੱਡਦੇ ਨਾ, ਜਦੋਂ ਆਪਣੇ ਵੱਡੇ ਵਡੇਰੇ ਉਸਤਾਦ, ਜਿਵੇਂ ਹਮੇਸ਼ਾ ਉਸਤਾਦ ਜੀ, ਸੱਤੂ ਉਸਤਾਦ ਜੀ।
ਪੁਰਾਣੇ।
ਪੁਰਾਣੇ ਵੇਲੇ 'ਚ ਬਲੱਡ ਲਾਈਨਾਂ 'ਚ ਚੀਨੇ ਜਿਹੜੇ ਕਬੂਤਰ, ਚਿੱਟੇ ਚੀਨੇ, ਕਹਿਣ ਨੂੰ ਜਾਗ ਚੀਨੇ ਕਈ ਕਹੀ ਜਾਂਦੇ ਨੇ, ਉਹ ਬਲੱਡ ਲਾਈਨਾਂ ਹੈਗੇ।
ਹਾਂਜੀ ਹਾਂਜੀ
ਇਹ 100% ਰਿਜ਼ਲਟਡ ਕਬੂਤਰ ਹੈਗੇ, ਜਿਨ੍ਹਾਂ ਜਿਨ੍ਹਾਂ ਕੋਲ ਹੈਗੇ ਨੇ, ਉਹਨਾਂ ਉਹਨਾਂ ਦੀ ਛੱਤ ਤੇ ਜ਼ਰੂਰ ਮੇਰੇ ਹਿਸਾਬ ਨਾਲ ਤੇ ਰਿਜ਼ਲਟ ਦਿੱਤਾ ਹੋਏਗਾ, ਜਿੰਨਾ ਜਿੰਨਾ ਵੀਰ ਭਰਾ ਹੈਗੇ।
ਠੀਕ ਹੈ ਜੀ, ਆਹ ਇਹਦੀ ਅੱਖ ਜੀ। ਲਿਆਓ ਜੀ, ਪਰ ਪੱਲੇ ਦਾ ਕਰਾਓ ਵੀਰ ਜੀ ਇਹਦਾ ਸ਼ੌਂਕ ਜੀ। ਇਹ ਪਰ ਪੱਲੇ ਦਾ ਸ਼ੌਂਕ ਜੀ ਇਹਦਾ, ਠੀਕ ਹੈ ਜੀ। ਇਹ ਦੂਜਾ ਪੱਲਾ ਜੀ ਇਹਦਾ ਜੀ, ਇਹ ਦੂਜਾ ਪੱਲਾ ਜੀ।
4 ਵਜੇ ਤੱਕ।
ਬੈਲੈਂਸ ਦਾ ਕਰਾਇਓ ਜੀ। ਇਹ ਕਿੰਨੇ ਵਜੇ ਤੋਂ ਲੈ ਕੇ ਭਾਈ 4 ਵਜੇ ਤੱਕ ਉੱਡੀ ਹੈ?
7 ਵਜੇ ਉਡਾਈ ਹੈ, 4 ਵਜੇ ਤੱਕ।
7 ਵਜੇ ਉਡਾਈ ਹੈ ਭਾਈ ਉਹਨਾਂ ਨੇ ਤੇ 4 ਵਜੇ ਤੱਕ ਬੈਠੀ ਹੈ ਜੀ ਇਹ ਮਾਦੀ, ਠੀਕ ਹੈ ਜੀ। ਇਹਦਾ ਰਿਜ਼ਲਟ ਆਇਆ ਜੀ 4 ਵਜੇ ਤੱਕ।
ਇਹ ਕਿੰਨੇ ਵਜੇ ਤੱਕ ਬੈਠੇ? 12 ਵਜੇ।
7 ਤੋਂ 12 ਕਿ 6 ਤੋਂ 12? 6 ਤੋਂ 12 ਬੈਠੀ ਹੈ ਜੀ।
6 ਵਜੇ ਮਾਦੀ ਉਡਾਈ ਇਹਨਾਂ ਨੇ।
ਆ ਠੀਕ ਹੈ ਜੀ।
ਤੇ ਇਹ ਵੀ ਮਾਦੀ ਮੇਰੇ ਹਿਸਾਬ ਨਾਲ ਤੇ ਮਿੱਠੀ ਮਾਦੀ ਹੈਗੀ ਹੈ।
ਪੋਲੀ ਡਾਲ।
ਪੋਲੀ ਡਾਰ ਦੇ ਜਿਹਨੂੰ ਕਹਿ ਲਓ। ਇਹਦਾ ਕੁੰਦਾ ਵੇਖੋ ਭਾਈ ਕਿੱਡਾ
ਪਰ ਪੱਲਾ ਵੇਖੋ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ। ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਜੀ।
ਇਹ ਟੈਂਪਰੇਚਰ ਵਾਲੇ ਕਬੂਤਰ ਹੈਗੇ।
ਬਿਲਕੁਲ ਸਹੀ ਗੱਲ ਹੈ।
ਉਹ ਟੈਡੀ ਦੂਜੀ।
ਇਹ ਲਓ ਵੱਡੇ ਭਾਈ।
ਜਿਹੜੀ ਵਾਈਬ੍ਰੇਸ਼ਨ ਚੱਲਦੀ ਹੈ।
ਬਾਕੀ ਲਾਖੇ ਪਰ ਵਿੱਚ ਵੱਜੇ ਆ, ਤੁਸੀਂ ਦੇਖ ਹੀ ਸਕਦੇ ਜੀ, ਠੀਕ ਹੈ ਜੀ। ਬਲੈਕ, ਵਾਈਟ ਤੇ ਲਾਖੇ।
ਇਹ ਭਾਈ ਮਾਦੀ ਦੀ ਟੇਲ ਹੈ।
ਹਾਂਜੀ।
ਇਹ ਬੈਲੈਂਸ ਜੀ ਇਹਦਾ ਜੀ।
ਇੱਕ ਪੱਤਾ।
ਠੀਕ ਹੈ ਵੀਰ ਜੀ।
ਧਿਆਨ ਨਾਲ।
ਇਹ ਪੰਜੇ ਜੀ।
ਆਹ ਟੈਡੀ ਮਾਦੀ।
ਠੀਕ ਹੈ ਵੀਰ ਜੀ।
ਛੱਡ ਦੇ ਥੱਲੇ ਜਾ।
ਇਹ ਇੱਕ ਟੈਡੀ ਮਾਦੀ ਦਾ ਸ਼ੌਂਕ ਕਰਾਉਣਗੇ ਭਾਈ। ਭਾਈ, ਅੱਖ ਦਾ ਸ਼ੌਂਕ ਕਰਾਓ ਪਹਿਲੇ।
ਇੱਕ ਉਹ ਗੋਲਡਨ ਕਬੂਤਰ ਨਾ ਹੋਇਆ ਬੂਹੇ ਦੇ ਆ ਲੱਗਾ ਜਿਹੜਾ ਲਾਲ ਅੱਖਾਂ ਦਾ ਜੀਰਾ। ਹਾਂ, ਆਹ ਫੜ।
ਇਹ ਇਹਦੀ ਅੱਖ ਜੀ, ਠੀਕ ਹੈ ਵੀਰ ਜੀ। ਠੀਕ ਹੋ ਗਿਆ ਜੀ। ਇਹ ਇਹਦੀ ਫੁੱਲ ਵਿਊ ਜੀ। ਇਹ ਪਰ ਪੱਲਾ ਜੀ ਇਹਦਾ, ਠੀਕ ਹੈ ਜੀ। ਇਹ ਪਰ ਪੱਲਾ ਜੀ ਇਹਦਾ।
ਬਸ ਇੱਕ ਇਹਨਾਂ ਦੋਵਾਂ ਦਾ।
ਇਹ ਦੂਜਾ ਪੱਲਾ ਜੀ ਇਹਦਾ, ਇਹ ਬੈਲੈਂਸ ਇਹਦਾ, ਠੀਕ ਹੈ ਵੀਰ ਜੀ, ਇਹ ਬੈਲੈਂਸ ਜੀ ਇਹਦਾ।
ਆਹ ਭਾਈ ਇੱਕ ਇਹਨਾਂ ਦਾ ਪੁਰਾਣਾ ਕਬੂਤਰ ਹੈਗਾ, ਜਦੋਂ ਦਾ ਭਾਈ ਸ਼ੌਂਕ ਕਰਨ ਦੇ ਨਾ।
ਇਹ ਬੜਾ ਪੁਰਾਣਾ।
ਆਹ ਠੀਕ
ਜੀਰਾ ਕਬੂਤਰ, ਉਮਰ ਵੀ ਕਾਫੀ, ਮੇਰੇ ਹਿਸਾਬ ਨਾਲ ਤੇ ਉਮਰ ਇਹਦੀ 10-12 ਸਾਲ ਉਮਰ ਹੋਏਗੀ ਕਬੂਤਰ ਦੀ।
12 ਸਾਲ ਪੁਰਾਣਾ ਕਬੂਤਰ ਜੀ, ਠੀਕ ਹੈ ਜੀ। ਭਾਜੀ ਹੁਣਾਂ ਕੋਲ ਤੇ ਥੋੜ੍ਹਾ ਚਿਰ ਹੀ ਹੋਇਆ ਆਇਆਂ ਨੂੰ। ਬਾਕੀ ਆਹ ਇਹਦੀ ਅੱਖ ਜੀ, ਠੀਕ ਹੈ ਜੀ। ਬਾਕੀ ਇਹਦਾ ਫੁੱਲ ਵਿਊ ਵਿਖਾ ਦਈਏ ਤੁਹਾਨੂੰ, ਇਹ ਇਹਦਾ ਫੁੱਲ ਵਿਊ ਜੀ, ਠੀਕ ਹੈ ਜੀ। ਤੇ ਲੋ ਜੀ, ਇੱਕ ਇਹ ਪਰਿੰਦਾ ਜੀ, ਇਹ ਪਰਿੰਦਾ
ਪੁਰਾਣੇ ਭਾਈ ਅੰਬਰਸਰੇ, ਜਿਹੜੇ ਲਾਕੇ ਸ਼ਾਹ ਸਰੇ ਜਾਲਦਾਰ ਨੇ।
ਤੇ ਵਿਖਾਨੇ ਜੀ।
ਲਾਕੇ ਸ਼ਾਹ ਸਰੇ ਜਿਹੜੇ ਪੁਰਾਣੇ।
ਆ ਠੀਕ ਹੈ ਜੀ। ਇਹ ਲੋ ਵੀਰ ਜੀ, ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਮੇਰੇ ਵੀਰ ਜ਼ਰੂਰ ਦੱਸਿਓ, ਠੀਕ ਹੈ ਜੀ। ਇਹ ਪੱਲੇ ਦਾ ਸ਼ੌਂਕ ਜੇ ਇਹਦਾ। ਠੀਕ ਹੋ ਗਿਆ ਵੀਰ ਜੀ, ਠੀਕ ਹੈ ਜੀ।
ਇਹ 'ਚ ਸਲੇਟੀ ਪਰ ਵੀ ਹੋਇਆ ਪੂੰਛ 'ਚ।
ਬਿਲਕੁਲ ਜੀ, ਬਿਲਕੁਲ। ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਠੀਕ ਹੈ ਜੀ, ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰਿਓ।
ਜੋਲੀ ਭਾਈ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਵੀਡੀਓ ਬਹੁਤ ਵਧੀਆ ਬਣਾਉਂਦੇ ਨੇ, ਵੱਧ ਤੋਂ ਵੱਧ ਭਾਈ ਦੀ ਵੀਡੀਓ ਨੂੰ ਵਿਊ ਦਿਆ ਕਰੋ ਭਾਈ।
ਇਹ ਭਾਜੀ ਤੁਹਾਡੇ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਆ, ਜੋ ਸ਼ੀਲਡਾਂ ਵੀ ਲੈ ਕੇ ਆਇਆ ਵਾਂ ਮੈਂ ਘਰੇ, ਜਿਹੜੀਆਂ ਵੀ ਲੱਗੀਆਂ ਵਾ, ਤੁਹਾਡੇ ਸਾਰੇ ਵੀਰਾਂ ਭਰਾਵਾਂ ਦੇ ਸਹਿਯੋਗ ਨਾਲ ਹੀ ਆ। ਜੇ ਤੁਸੀਂ ਇੰਨਾ ਪਿਆਰ ਦਿੰਦੇ ਜੇ ਤਾਂ ਹੀ ਮੈਂ ਇੱਥੋਂ ਤੱਕ ਪਹੁੰਚਿਆ ਵਾਂ ਜੀ। ਠੀਕ ਹੈ ਜੀ, ਮੈਂ ਇਕੱਲਾ ਕਿਸੇ ਜੋਗਾ ਨਹੀਂ ਸੀ ਜੀ। ਠੀਕ ਹੈ ਜੀ। ਬਾਕੀ ਆਪੂ ਵੀਰ ਦੀ ਮੈਨੂੰ ਬਹੁਤ ਸਪੋਰਟ ਆ। ਠੀਕ ਹੈ ਜੀ, ਆਪੂ ਵੀਰ ਨੂੰ ਮਿਲਾਉਣ ਵਾਲਾ ਆਪਣਾ ਗੋਪੀ ਵੀਰ, ਅੱਗੇ ਵੀ ਮੈਂ ਵੀਡੀਓ 'ਚ ਕਹਿ ਚੁੱਕਿਆ ਵਾਂ। ਠੀਕ ਹੈ ਜੀ, ਤੇ ਅੱਜ ਵਿੱਕੀ ਵੀਰ ਜੀ ਹੁਣਾਂ ਨੂੰ ਮਿਲਾਉਣ ਵਾਲਾ ਆਪਣਾ ਆਪੂ ਵੀਰ। ਠੀਕ ਹੈ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ, ਸਤਿ ਸ਼੍ਰੀ ਅਕਾਲ।